ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਪਿਆਰ ਵਾਲਿਓ, ਪਾਤਸ਼ਾਹ ਦੇ ਅਗਲੇ ਸ਼ਲੋਕ ਚੌਵੀ, ਪੱਚੀ ਤੇ ਛੱਬੀਵੇਂ ਸ਼ਲੋਕ ਦੇ ਨਾਲ ਆਪਾਂ ਸਾਂਝ ਪਾਈਏ। ਸਾਹਿਬ ਕੀ ਸਮਝਾਵਣਾ ਕਰਦੇ ਨੇ ਸਾਨੂੰ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਪਾਤਸ਼ਾਹ ਫਰਮਾਨ ਕਰਦੇ ਨੇ, ਕਹਿੰਦੇ ਨਿਸ ਦਿਨ ਮਾਇਆ ਕਾਰਨੇ, ਰਾਤ ਦਿਨ, ਨਿਸ ਕਹਿੰਦੇ ਨੇ ਰਾਤ ਨੂੰ, ਆਪਾਂ ਪਹਿਲਾਂ ਹੀ ਵਿਚਾਰ ਕੀਤੀ ਸੀ। ਜਿਹੜਾ ਇਨਸਾਨ ਹੈ, ਪਾਤਸ਼ਾਹ ਕਹਿੰਦੇ ਦਿਨ ਰਾਤ ਮਾਇਆ ਦੇ, ਮਾਇਆ ਜੋ ਪਰਮਾਤਮਾ ਤੋਂ ਦੂਰ ਕਰਦੀਆਂ, ਪਦਾਰਥ ਜਿਹੜੇ ਕਰਦੇ ਨੇ, ਉਹਨਾਂ ਨੂੰ ਇਕੱਤਰ ਕਰਨ ਦੇ ਵਿੱਚ ਡੋਲਦਾ ਹੈ, ਭਾਵ ਭਟਕਦਾ ਹੈਗਾ। ਇਹ ਭਟਕਣਾ ਖਤਮ ਨਹੀਂ ਹੁੰਦੀ। ਦਿਨੇ ਵੀ ਅਸੀਂ ਉਹਨਾਂ ਪਦਾਰਥਾਂ ਨੂੰ ਇਕੱਤਰ ਕਰਦੇ ਹਾਂ, ਰਾਤ ਨੂੰ ਵੀ ਅਸੀਂ ਉਹਨਾਂ ਬਾਰੇ ਸੋਚਦੇ ਹਾਂ, ਜਾਂ ਰਾਤ ਨੂੰ ਵੀ ਅਸੀਂ ਭਟਕਣਾ ਦੇ ਰਾਹ ਪੈਂਦੇ ਹਾਂ। ਤੇ ਪਾਤਸ਼ਾਹ ਕਹਿੰਦੇ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਤੇ ਕਰੋੜਾਂ ਦੇ ਵਿੱਚ ਕੋਈ ਐਸਾ ਵਿਰਲਾ ਹੈ ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਦੀ ਯਾਦ ਟਿਕੀ ਹੈ। ਅਸੀਂ ਬੈਠੇ ਹਾਂ, ਪਰ ਅਸੀਂ ਕਾਹਦੇ ਬਾਰੇ ਸੋਚਦੇ ਹਾਂ? ਅਸੀਂ ਮੈਂ ਆਹ ਵੀ ਇਕੱਤਰ ਕਰ ਲਾਂ, ਮੈਂ ਆਹ ਪਦਾਰਥ ਇਕੱਤਰ ਕਰ ਲਾਂ, ਪਰ ਅਸੀਂ ਪਰਮਾਤਮਾ ਬਾਰੇ ਨਹੀਂ ਸੋਚਦੇ ਵੀ ਉਹਦੀ ਯਾਦ ਨੂੰ ਆਪਣੇ ਹਿਰਦੇ ਦੇ ਵਿੱਚ ਅਸੀਂ ਟਿਕਾਈਏ। ਉਹ ਕੋਈ ਵਿਰਲਾ ਹੈ, ਕਰੋੜਾਂ ਦੇ ਵਿੱਚ ਇੱਕ ਹੈ। ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਪਦਾਰਥ ਅਸੀਂ ਬੜੇ ਇਕੱਤਰ ਕਰ ਲਏ, ਭਟਕਣਾ ਦੇ ਰਾਹ ਅਸੀਂ ਪਏ ਆ। ਚੌਵੀਵੇਂ ਸ਼ਲੋਕ ਦੇ ਵਿੱਚ ਸਾਹਿਬ ਨੇ ਸਾਨੂੰ ਦੱਸਤਾ। ਤੇ ਇਹ ਪਦਾਰਥ ਜਿਹੜੇ ਅਸੀਂ ਇਕੱਤਰ ਕਰਦੇ ਆ, ਉਹਨਾਂ ਬਾਰੇ ਅੱਗੇ ਖੋਲ ਕੇ ਪਾਤਸ਼ਾਹ ਕੀ ਦੱਸਦੇ ਆ? ਕਹਿੰਦੇ ਜੈਸੇ ਜਲ ਤੇ ਬੁਦਬੁਦਾ, ਜਿਵੇਂ ਜਲ ਤੇ ਆਪਾਂ ਮੀਂਹ ਪੈਂਦਾ ਵੇਖਦੇ ਆ, ਬੁਲਬੁਲੇ ਬਣ ਜਾਂਦੇ ਨੇ ਪਾਣੀ ਦੇ ਵਿੱਚ, ਬੁਦਬੁਦਾ ਕਹਿੰਦੇ ਨੇ ਬੁਲਬੁਲੇ ਨੂੰ। ਉਪਜੈ ਬਿਨਸੈ ਨੀਤ, ਉਹ ਪੈਦਾ ਹੁੰਦੇ ਨੇ, ਖਤਮ ਹੁੰਦੇ ਨੇ, ਨਿੱਤੀ ਇਹ ਕੰਮ ਚੱਲਦਾ ਹੈਗਾ। ਪਾਣੀ ਤੇ ਬੁਲਬੁਲੇ ਬਣਨ ਦਾ, ਖਤਮ ਹੋ ਜਾਂਦੇ ਨੇ, ਬਣਦੇ ਨੇ, ਖਤਮ ਹੋ ਜਾਂਦੇ ਨੇ। ਜਗ ਰਚਨਾ ਤੈਸੇ ਰਚੀ, ਉਸ ਪਰਮਾਤਮਾ ਨੇ ਜੱਗ ਦੀ ਖੇਡ ਵੀ ਐਸੀ ਬਣਾਈ ਹੈ। ਕਹੋ ਨਾਨਕ ਸੁਨ ਮੀਤ, ਕੈਸੀ ਖੇਡ ਬਣਾਈ ਹੈ? ਜਿਵੇਂ ਪਾਣੀ ਦੇ ਉੱਤੇ ਬੁਲਬੁਲਾ ਬਣਦਾ ਹੈ ਤੇ ਖਤਮ ਹੋ ਜਾਂਦਾ ਹੈ, ਸਾਰੀ ਜੱਗ ਦੀ ਖੇਡ ਐਸੀ ਬਣਾਈ ਹੈ। ਇੱਥੇ ਬੜੀਆਂ ਚੀਜ਼ਾਂ ਪੈਦਾ ਹੁੰਦੀਆਂ ਨੇ, ਬੜੀਆਂ ਖਤਮ ਹੁੰਦੀਆਂ ਨੇ। ਅਸੀਂ ਪੈਦਾ ਹੋਏ ਹਾਂ, ਅਸੀਂ ਖਤਮ ਹੋ ਜਾਵਾਂਗੇ। ਪਦਾਰਥ ਪੈਦਾ ਹੋਏ ਨੇ, ਪਦਾਰਥ ਖਤਮ ਹੋ ਜਾਣਗੇ। ਇਹ ਤੇ ਇਸ ਤਰ੍ਹਾਂ ਹੀ ਚੱਲਦਾ ਹੈਗਾ। ਇੱਕ ਪਰਮਾਤਮਾ ਹੀ ਐਸਾ ਹੈਗਾ ਜਿਹੜਾ ਨਾ ਜਨਮਦਾ ਨਾ ਮਰਦਾ ਹੈ, ਉਹ ਸਦਾ ਹੀ ਥਿਰ ਰਹਿੰਦਾ ਹੈਗਾ। ਇਹ ਜੱਗ ਰਚਨਾ ਬਣੀ ਹੈ, ਖਤਮ ਹੋ ਜਾਏਗੀ। ਸੋ ਆਓ ਅਗਲੇ ਸ਼ਲੋਕ ਦੇ ਵਿੱਚ, ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਬਿਨ ਹਰ ਭਜਨ ਭਰਤ ਤਾਹੇ ਜਮ ਫੰਦ।
ਪ੍ਰਾਨੀ ਭਾਵ ਮਨੁੱਖ, ਪ੍ਰਾਨੀ ਕਛੂ ਨਾ ਚੇਤਈ, ਕੁਝ ਵੀ ਚਿਤਵਦਾ ਨਹੀਂ, ਭਾਵ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਜਾਂ ਆਪਣੇ ਜਿਹੜਾ ਆਤਮਿਕ ਜੀਵਨ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਦਾ ਬਣਾਉਣਾ ਹੈ ਇਹਦੇ ਬਾਰੇ ਇੱਕ ਮਿੰਟ ਵੀ ਇਨਸਾਨ ਹੈ ਜਿਹੜਾ ਉਹ ਸੋਚਦਾ ਨਹੀਂ ਵੀ ਮੈਂ ਜਿਹੜਾ ਆਪਦਾ ਆਤਮਿਕ ਜੀਵਨ ਹੈ ਉਹਨੂੰ ਕਿਸ ਤਰ੍ਹਾਂ ਦਾ ਬਣਾਉਣਾ ਹੈ। ਕਿਉਂ ਨਹੀਂ ਉਹਦੇ ਇਹ ਗੱਲ ਚੇਤੇ ਆਉਂਦੀ? ਕਿਉਂਕਿ ਮਦ ਮਾਇਆ ਕੈ ਅੰਧ, ਅੰਧ ਕਹਿੰਦੇ ਨੇ ਅੰਨੇ ਨੂੰ, ਮਦ ਕਹਿੰਦੇ ਨੇ ਨਸ਼ੇ ਨੂੰ, ਮਾਇਆ ਜੋ ਇਹ ਪਦਾਰਥ ਨੇ, ਮਾਇਆ ਦੇ ਨਸ਼ੇ ਦੇ ਵਿੱਚ ਮਨੁੱਖ ਅੰਨਾ ਹੋਇਆ ਪਿਆ। ਉਹ ਇਹ ਨਹੀਂ ਸੋਚਦਾ ਵੀ ਮੇਰਾ ਆਤਮਿਕ ਜੀਵਨ ਵੀ ਕੋਈ ਹੈ ਜਿਹਨੂੰ ਮੈਂ ਉੱਪਰ ਲਿਜਾਣਾ ਹੈਗਾ, ਉਹਨੂੰ ਉੱਪਰ ਉਠਾਵਾਂ, ਮੈਂ ਵਧੀਆ ਬਣਾਵਾਂ। ਤੇ ਪਾਤਸ਼ਾਹ ਕਹਿੰਦੇ ਕਹੋ ਨਾਨਕ ਬਿਨ ਹਰ ਭਜਨਾ, ਪਰਮਾਤਮਾ ਦੀ ਬੰਦਗੀ ਤੋਂ ਬਿਨਾਂ, ਪਰਤ ਤਾਹੇ ਜਮ ਫੰਦ, ਉਹਨੂੰ ਜਮਾਂ ਦੀਆਂ ਰੱਸੀਆਂ, ਜਮਾਂ ਦੀਆਂ ਫਾਹੀਆਂ ਪੈ ਜਾਣਗੀਆਂ। ਭਾਵ ਉਹ ਜਨਮ ਮਰਨ ਦੀ ਭਟਕਣਾ ਦੇ ਵਿੱਚੋਂ ਬਾਹਰ ਨਹੀਂ ਨਿਕਲੇਗਾ, ਉਹਦੀ ਮੁਕਤੀ ਨਹੀਂ ਹੋਵੇਗੀ। ਸੋ ਉਪਰੋਕਤ ਸ਼ਲੋਕਾਂ ਦਾ ਜਿਹੜਾ ਸਾਰ ਅੰਸ਼ ਹੈਗਾ, ਅਸੀਂ ਦੁਨਿਆਵੀ ਪਦਾਰਥ ਇਕੱਤਰ ਕਰਨ ਦੇ ਲਈ ਦਿਨ ਰਾਤ ਅਸੀਂ ਸੋਚਦੇ ਹਾਂ, ਨਿਸ ਦਿਨ ਮਾਇਆ ਕਰ। ਇਹ ਜਿਹੜੇ ਪਦਾਰਥ ਨੇ, ਜੱਗ ਰਚਨਾ ਇਹ ਕਿਸ ਤਰ੍ਹਾਂ ਹੈ, ਜੈਸੇ ਜਲ ਤੇ ਬੁੱਧ ਬੁੱਧਾ, ਹੋਰ ਕੁਛ ਨਹੀਂ। ਤੇ ਅਸੀਂ ਕਿਉਂ ਨਹੀਂ ਪਰਮਾਤਮਾ ਨੂੰ ਚੇਤੇ ਰੱਖਦੇ? ਮਦ ਮਾਇਆ ਕੈ ਅੰਧ, ਮਾਇਆ ਦੇ ਨਸ਼ੇ ਦੇ ਵਿੱਚ ਅਸੀਂ ਅੰਨੇ ਹੋਏ ਪਏ ਹਾਂ, ਸਾਨੂੰ ਇਹ ਗੱਲ ਚੇਤੇ ਨਹੀਂ। ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹਿ ਜਮ ਫੰਦ। ਜਿੱਦੇ ਆਹ ਗੱਲ ਚੇਤੇ ਆ ਗਈ ਸਾਨੂੰ ਵੀ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਸਾਨੂੰ ਜਮਾਂ ਦੀਆਂ ਰੱਸੀਆਂ ਪੈਣਗੀਆਂ, ਜਮਾਂ ਦੀਆਂ ਫਾਹੀਆਂ ਪੈਣਗੀਆਂ, ਫਿਰ ਅਸੀਂ ਕਿਤੇ ਨਾ ਕਿਤੇ ਆਪਣੇ ਆਤਮਿਕ ਜੀਵਨ ਬਾਰੇ ਸੋਚਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।